ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਾਬਾ ਗੁਰਵਿੰਦਰ ਤੁਹਾਡਾ ਸਭ ਦਾ ਸਵਾਗਤ ਕਰਦਾ ਸਾਡੇ ਚੈਨਲ ਸੱਚ ਦੀ ਆਵਾਜ਼ ਤੋਂ। ਅੱਜ ਦਾ ਸਾਡਾ ਮੁੱਦਾ ਬਹੁਤ ਹੀ ਗੰਭੀਰ ਤੇ ਸੋਚਣ ਵਾਲਾ ਆ ਤੇ ਥੋੜਾ ਜਿਹਾ ਹਾਸੋਹੀਣਾ ਵੀ ਆ। ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧਦੇ ਨਸ਼ੇੜੀ ਤੇ ਉਹਨਾਂ ਦੇ ਕਾਰਨਾਮੇ। ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੋਰੀਆਂ ਹੋਈਆਂ। ਕਿਸੇ ਦੇ ਘਰੇ ਵੜ ਕੇ ਕੋਈ ਗਹਿਣੇ ਚੋਰੀ ਕਰਕੇ ਲੈ ਗਿਆ, ਕਿਸੇ ਤੋਂ ਕੋਈ ਮੋਟਰਸਾਈਕਲ ਖੋਹ ਕੇ ਲੈ ਗਿਆ। ਤੇ ਜਿਹੜਾ ਅੱਜ ਦਾ ਇਹ ਮੁੱਦਾ ਹੈ, ਇਹ ਥੋੜਾ ਜਿਹਾ ਅਲੱਗ ਹੈ ਇਹਨਾਂ ਤੋਂ। ਤੇ ਉਦੋਂ ਪਹਿਲਾਂ ਆਓ ਆਪਾਂ ਦੀਪ ਜੀ ਦਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਦੀਪ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ? ਠੀਕ ਹੋ?
ਹਾਂਜੀ, ਵਧੀਆ ਜੀ। ਦੀਪ ਜੀ, ਅੱਜ ਆਪਾਂ ਇੱਕ ਨਵਾਂ ਜਿਹਾ ਮੁੱਦਾ ਲੈ ਕੇ ਪੇਸ਼ ਹੋਏ ਹਾਂ ਆਪਣੇ ਸਰੋਤਿਆਂ ਵਾਸਤੇ, ਤੇ ਉਹ ਮੁੱਦਾ ਹੈ ਕੀ ਆ?
ਹਾਂਜੀ। ਉਹ ਮੁੱਦਾ ਹੈਗਾ ਲੱਸੀ ਚੋਰ।
ਲੱਸੀ ਚੋਰ?
ਹਾਂਜੀ, ਲੱਸੀ ਚੋਰ। ਚੋਰੀਆਂ ਹੁੰਦੀਆਂ ਬਹੁਤ ਦੇਖੀਆਂ, ਗਹਿਣਿਆਂ ਦੀਆਂ ਹੋ ਗਈਆਂ ਜਾਂ ਮੋਟਰਾਂ ਤੇ ਆਪਣੇ ਤਾਰਾਂ ਚੋਰੀ ਕਰ ਲਈਆਂ ਚੋਰਾਂ ਨੇ, ਕਿਉਂਕਿ ਆਹ ਲੈਵਲ ਦੇ ਚੋਰ ਆਪਣੇ ਜ਼ਿਆਦਾਤਰ ਤਾਂ।
ਹਾਂਜੀ। ਹਾਂਜੀ। ਤਾਰਾਂ ਚੋਰੀ ਹੋ ਗਈਆਂ। ਹਾਂਜੀ ਹਾਂਜੀ ਹਾਂਜੀ।
ਤੇ ਆਹ ਲੱਸੀ ਚੋਰ ਪਹਿਲੀ ਵਾਰ ਦੇਖਿਆ।
ਇਹ ਹੋਇਆ ਕਿੱਥੇ ਹੈ?
ਇਹ ਬਠਿੰਡੇ ਦੇ ਪਿੰਡ ਦਿਆਲਪੁਰਾ 'ਚ ਹੋਇਆ।
ਅੱਛਾ ਜੀ।
ਬਾਈਕ ਤੇ ਚੋਰ ਆਏ ਤੇ ਜਦੋਂ ਕੋਈ ਜਾ ਰਿਹਾ ਸੀ ਤੁਰਿਆ ਹਨਾ, ਹਾਂ, ਤੇ ਉਹਦੇ ਹੱਥ 'ਚ ਕੇਨੀ ਸੀ ਲੱਸੀ ਦੀ, ਤੇ ਜਦੋਂ ਕੁਛ ਨਹੀਂ ਮਿਲਿਆ ਤਾਂ ਫਿਰ ਉਹ ਲੱਸੀ ਦੀ ਕੇਨੀ ਖੋਹ ਕੇ ਲੈ ਗਏ।
ਹਾਂਜੀ। ਬਜ਼ੁਰਗ ਜਾਂਦੇ ਸੀਗੇ। ਹਾਂਜੀ।
ਵੀ ਆਪਣੇ ਯਾਰ ਚੋਰ ਇੰਨੇ ਗਿਰ ਗਏ ਯਾਰ ਵੀ ਯਾਰ, ਪਰ ਬਹੁਤ ਮਤਲਬ ਲੱਸੀ ਦਾ ਬਹੁਤ ਵੱਡਾ ਮੁੱਲ ਹੈ, ਸੋਚੀਏ ਆਪਾਂ ਕੀਮਤ ਬਹੁਤ ਵੱਡੀ ਆ, ਸੀਰੀਅਸਲੀ ਕੀਮਤ ਬਹੁਤ ਵੱਡੀ।
ਹਾਂਜੀ ਹਾਂਜੀ। ਨਹੀਂ,
ਪਰ ਆਪਾਂ ਸੋਚੀਏ ਵੀ ਯਾਰ ਆਪਣੇ ਲੋਕ ਇੰਨੇ ਜ਼ਿਆਦਾ ਗਿਰ ਗਏ ਕਿ ਚਿੱਟੇ ਦੀ ਪੂਰਤੀ ਲਈ, ਆਹ ਡਰੱਗ ਦੀ ਪੂਰਤੀ ਲਈ ਆਪਾਂ ਯਾਰ ਕਿਹੜੇ ਲੈਵਲ ਤੱਕ ਆ ਗਏ ਯਾਰ।
ਤੇ ਉਹ ਆਏ ਲੁੱਟਣ ਤੇ ਕੁਝ ਮਿਲਿਆ ਨਹੀਂ ਜਦੋਂ, ਤੇ ਜਾਂਦੇ ਚੋਰ ਦੀ ਪੱਗ ਸਹੀ ਉਹ ਕੰਮ ਕਰਤਾ, ਕਹਿੰਦੇ ਚੱਲ ਲੱਸੀ ਖੋਹ ਕੇ ਲੈ ਚੱਲਦੇ ਆ।
ਆਹ ਚਲੋ ਐਂ ਵੀ ਪੀਣ ਦੇ ਕੰਮ ਤਾਂ ਆਊਗੀ, ਸਹੀ ਗੱਲ ਆ, ਪੀਣ ਦੇ ਤਾਂ ਕੰਮ ਆਊਗੀ।
ਸਹੀ ਆ ਜੀ। ਚਲੋ ਕੋਈ ਕੰਮ ਤਾਂ ਲੈਣਗੇ।
ਹਾਂਜੀ ਹਾਂਜੀ।
ਪਰ ਸੋਚਣ ਵਾਲੀ ਗੱਲ ਹੈ ਕਿ ਬਾਬਾ ਜੀ ਤੁਰੇ ਆਉਂਦੇ ਸੀਗੇ ਤੇ ਉਹਨਾਂ ਤੋਂ ਇੱਕ ਲੱਸੀ ਦੀ ਕਿੰਨੀ ਖੋਹ ਕੇ ਲੈ ਗਏ, ਤੇ ਬੰਦਾ ਇੰਨਾ ਕੁ ਵੀ ਸੇਫ ਨਹੀਂ ਹੈਗਾ ਕਿ ਸਿਰਫ ਘਰੇ ਜਾਂਦੇ ਬੰਦੇ ਨੂੰ ਰਸਤੇ 'ਚ ਲੁੱਟ ਲਿਆ ਦਿਨ ਦੇ ਦੁਪਹਿਰੇ।
ਭਾਜੀ ਆਉਣ ਵਾਲਾ ਟਾਈਮ ਇੱਦਾਂ ਦਾ ਹੋਣਾ ਕਿ ਮੈਨੂੰ ਲੱਗਦਾ ਬੰਦੇ ਨੂੰ ਕੱਪੜੇ ਕਿੰਨੇ ਪਏ ਕਰਨਗੇ, ਤੰਤੇ ਮੇਰੇ ਕਿੰਨੇ ਪਾਏ ਹੋਏ ਆ ਵੀ, ਹਾਂ ਕਿੰਨੇ ਪਾਏ ਹੋਏ ਆ, ਕਿਉਂਕਿ ਹਾਲਾਤ ਮਾੜੇ ਹੋਈ ਜਾਣਗੇ ਦਿਨੋਂ ਦਿਨ।
ਹਾਂਜੀ। ਵੀ ਪੂਰੇ ਨੇ ਕਿ ਘਟ ਗਿਆ ਕੁਛ। ਹਾਂਜੀ। ਬਿਲਕੁਲ ਜੀ।
ਇਹ ਥੋੜ੍ਹਾ ਜਿਹਾ ਯਾਰ ਸੋਚਣ ਵਾਲੀ ਚੀਜ਼ ਆ ਵੀ ਆਪਾਂ ਨੇ ਲੋਕ ਯਾਰ ਕਿਹੜੇ ਲੈਵਲ ਦੀਆਂ ਚੋਰੀਆਂ ਕਰਨ ਲੱਗ ਗਏ ਵੀ ਯਾਰ।
ਹਾਂਜੀ। ਚੋਰੀ ਤਾਂ ਚੋਰੀ ਦੀ ਵੀ ਲੇਬਲ ਦੀ ਤਾਂ ਕੋਈ ਮੈਟਰ ਨਹੀਂ ਕਰਦਾ, ਚੋਰੀ ਚਾਹੇ ਲੱਖ ਦੀ ਵੀ ਕੱਖ ਦੀ ਆ। ਚੋਰੀ ਹੁਣ ਉਹ ਬਾਬੇ ਤੋਂ ਜੇ ਪੈਸੇ ਖੋਹ ਕੇ ਲੈ ਜਾਂਦੇ, ਚੋਰੀ ਪੈਸਿਆਂ ਦੀ ਵੀ ਸੀ, ਉਹ ਲੱਸੀ ਖੋਹ ਕੇ ਲੈ ਗਏ, ਚੋਰੀ ਲੱਸੀ ਦੀ ਵੀ ਆ।
ਹੁਣ ਐ ਨਹੀਂ ਪਤਾ ਵੀ ਬਾਬਾ ਸੀ ਕਿ ਕੋਈ ਆਪਣਾ ਅੰਕਲ ਸੀ ਉਹ, ਚਲੋ ਉਹ ਤਾਂ ਫਾਈਂਡ ਨਹੀਂ ਹੋਇਆ, ਪਰ ਇੰਨਾ ਕੁ ਫਾਈਂਡ ਹੋਇਆ ਵੀ ਉਹ ਲੱਸੀ ਦੀ ਕਿੰਨੀ ਖੋਹ ਕੇ ਲੈ ਕੇ ਗਿਆ।
ਅੰਕਲ ਸੀ, ਹਾਂ ਹਾਂ। ਹਾਂਜੀ। ਖੋਹ ਕੇ ਲੈ ਗਏ ਨੇ।
ਵੀ ਯਾਰ ਵਾਹ ਕਮਾਲ ਚੋਰ ਹੈ ਯਾਰ।
ਕਮਾਲ ਚੋਰ ਨੇ ਕਿ ਪੰਜਾਬ ਦੇ ਵਿੱਚ ਬੰਦਾ ਇੰਨਾ ਕੁ ਸੇਫ ਨਹੀਂ ਹੈਗਾ ਵੀ ਆਪਣੀ ਜਾਂ ਰਾਖੀ ਕਰ ਸਕੇ। ਜਾਂ ਇਹ ਸੋਚਣ ਵਾਲੀ ਗੱਲ ਆ ਦੀਪ ਜੀ, ਪੁਲਿਸ ਨੂੰ ਇਹ ਗੱਲ ਤੇ ਗੌਰ ਕਰਨੀ ਚਾਹੀਦੀ ਹੈ ਵੀ ਯਾਰ ਇੰਨੇ ਜ਼ਿਆਦਾ ਇਹਨਾਂ ਦੇ ਹੌਸਲੇ ਬੁਲੰਦ ਹੋ ਗਏ ਕਿ ਤੁਰੇ ਜਾਂਦੇ ਬੰਦੇ ਨੂੰ ਲੁੱਟ ਲੈਣ ਇਹ ਪਿੰਡ 'ਚ।
ਚਲੋ ਆਪਾਂ ਇਹ ਸੋਚਿਆ ਨਾ ਵੀ ਸਿਟੀਆਂ 'ਚ ਤਾਂ ਜਦੋਂ ਕੋਈ ਸ਼ਹਿਰ ਹੋ ਗਿਆ, ਜਿਵੇਂ ਬਠਿੰਡਾ ਹੋ ਗਿਆ ਜਾਂ ਲਾਗੇ ਕੋਈ ਹੋਰ ਹੋ ਗਿਆ, ਕੋਈ ਵੀ, ਉੱਥੇ ਤਾਂ ਚੋਰੀਆਂ ਹੁੰਦੇ ਦੇਖੀ ਯਾਰ, ਪਿੰਡ 'ਚ ਵੜ ਕੇ ਲੋਕ ਚੋਰੀਆਂ ਕਰਨ ਲੱਗ ਗਏ ਯਾਰ।
ਹਾਂਜੀ, ਉਹ ਵੀ ਦਿਨ ਦੇ ਦੁਪਹਿਰੇ 'ਚ ਲੱਸੀ ਚੋਰੀ ਕਰਕੇ ਲੈ ਗਏ।
ਉਹ ਵੀ ਲੱਸੀ ਲੈ ਗਈ ਚੋਰੀ ਕਰਕੇ। ਤੇ ਉਹ ਚੀਜ਼ਾਂ ਥੋੜ੍ਹੀਆਂ ਆਪਾਂ ਦੇਖਣ ਵਾਲੀ ਬਣਦੀਆਂ ਵੀ ਲੋਕ ਆਪਣੇ ਕਿਹੜੇ ਰਾਹ ਤੁਰ ਪਏ ਵੀ ਕਿਤੇ ਯਾਰ। ਅੱਜ ਤਾਂ ਚਲੋ ਇਹ ਛੋਟੇ, ਮੈਨੂੰ ਲੱਗਦਾ ਚੋਰੀ ਕਰਨਾ ਸਿੱਖਦੇ ਆ ਉਹ।
ਨਵੇਂ ਨਵੇਂ ਚੋਰ ਕਹਿ ਦਈਏ।
ਨਵੇਂ ਨਵੇਂ ਮੈਨੂੰ ਲੱਗਦਾ ਟ੍ਰੇਨਿੰਗ ਲੈ ਰਹੇ ਆ ਉਹ ਚੋਰ, ਵੀ ਪਹਿਲਾਂ ਪਹਿਲਾਂ ਅਸੀਂ ਚੋਰੀ ਕਰਕੇ ਦੇਖ ਲਈਏ ਵੀ ਇਹ 'ਚ ਸਫਲ ਹੋਏ ਤਾਂ ਠੀਕ ਆ।
ਹਾਂਜੀ ਹਾਂਜੀ ਹਾਂਜੀ।
ਉਹ ਮੈਨੂੰ ਲੱਗਦਾ
ਉਹੀ ਹੌਲੀ ਹੌਲੀ ਉਹਦੇ ਨਾਲ ਤਰੱਕੀਆਂ ਵੱਲ ਵੱਧਦੇ ਨੇ।
ਹਾਂ, ਤਰੱਕੀਆਂ ਵੱਲ
ਅੱਜ ਲੱਸੀ ਚੋਰੀ ਕੀਤੀ ਆ, ਕੱਲ੍ਹ ਨੂੰ ਮੋਟਰਸਾਈਕਲ ਖੋਹਣਗੇ, ਪਰਸੋਂ ਨੂੰ ਕਿਸੇ ਦੇ ਘਰੇ ਵੜ ਕੇ ਕੋਈ ਵੱਡੀ ਚੋਰੀ ਕਰਨਗੇ।
ਹਾਂਜੀ, ਉਹ ਤਰੱਕੀ ਉਹਨਾਂ ਦੀ ਨਾ।
ਇਹਦਾ ਚੋਰੀ ਦਾ ਕਾਰਨ ਦੀਪ ਜੀ ਮੈਨੂੰ ਲੱਗਦਾ ਹੈ ਬੇਰੁਜ਼ਗਾਰੀ ਤੇ ਵਿਹਲਾਪਣ ਹੈ।
ਹਾਂ, ਵਿਹਲਾਪਣ, ਬੇਰੁਜ਼ਗਾਰੀ ਤੇ ਜੇ ਬੇਰੁਜ਼ਗਾਰੀ ਆ ਤਾਂ ਡਰੱਗ ਆ।
ਹਾਂਜੀ
ਯਾਰ ਡਰੱਗ ਵੀ ਨਾ ਪਤਾ ਕੀ ਕਰਦੇ ਲੋਕ ਅੱਜ ਕੱਲ੍ਹ ਨਾ ਆਪਣਾ, ਪਹਿਲਾਂ ਨਾ ਜਿਵੇਂ ਤੁਸੀਂ ਆਪਾਂ ਕੋਈ ਮੁੰਡਾ ਯਾਰ ਤੁਰਿਆ ਨਾ, ਕਈ ਤਾਂ ਉਹਦੇ ਪਹਿਲਾਂ ਦੋਸਤ ਬਣ ਜਾਂਦੇ ਆ, ਪਹਿਲਾਂ ਫਰੈਂਡ ਬਣਦੇ ਆ, ਫਰੈਂਡ ਬਣ ਕੇ ਫਿਰ ਉਹਨੂੰ ਝਾਂਸੇ 'ਚ ਦਿੰਦੇ ਆ ਵੀ ਆ ਜਾ, ਆਹ ਚੀਜ਼ ਲਾ ਕੇ ਦੇਖ ਲਾ।
ਹਾਂਜੀ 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 ਹਾਂਜੀ। ਹਾਂ ਬਿਲਕੁਲ ਬਿਲਕੁਲ ਜੀ,
ਫਿਰ ਉਹ ਬੰਦਾ ਉਹਦੇ ਸਰਕਲ 'ਚ ਹੋ ਜਾਂਦਾ। ਜਦੋਂ ਬੰਦੇ ਦੇ ਅੰਦਰ ਇੱਕ ਦੋ ਵਾਰ ਲੰਘਦਾ ਨਾ, ਫਿਰ ਇਹ ਵਾਪਸ ਮੁੜ ਕੇ ਨਹੀਂ ਆਉਂਦਾ ਬਾਹਰ ਨੂੰ।
ਪਤਾ ਲੱਗਦਾ। ਕਹਿਣ ਦਾ ਮਤਲਬ ਸੰਗਤ ਦਾ ਰੰਗਤ ਹੁੰਦੀ ਹੈ।
ਹਾਂ, ਬਾਕੀ ਆਪਣੇ 'ਤੇ ਡਿਪੈਂਡ ਕਰਦਾ।
ਹਾਂ, ਵੀ ਆਪਾਂ ਨੇ ਕੀ ਕਰਨਾ ਕੀ ਨਾ।
ਇਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਉਹ ਆ, ਅੱਡੇ ਬਣੇ ਹੋਏ ਆ।
ਬਿਲਕੁਲ ਜੀ। ਤੇ ਗੱਲ ਇਹ ਹੈ ਦੀਪ ਜੀ, ਵਿਹਲਾਪਣ ਸਰਕਾਰਾਂ ਨੇ ਇੰਨਾ ਲਿਆਤਾ, ਕਣਕ ਫ੍ਰੀ ਕਰਤੀ, ਚਲੋ ਜੋ ਯੋਗ ਨੇ ਉਹਨਾਂ ਨੂੰ ਮਿਲਣੀ ਚਾਹੀਦੀ ਆ। ਬੰਦਾ 10 ਰੁਪਈਆਂ ਦਾ ਕੰਮ ਕਰੇ ਨਾ ਕਰੇ, ਪਰ ਉਹ ਬੰਦਾ ਚੰਗੇ ਸੋਹਣੇ ਕੱਪੜੇ ਪਾ ਕੇ ਥੱਲੇ ਮੋਟਰਸਾਈਕਲ ਲੈ ਕੇ ਜਦੋਂ ਘਰੋਂ ਨਿਕਲਦਾ, ਉਹਨਾਂ ਨੂੰ ਘਰ ਦੇ ਮਾਪਿਆਂ, ਉਹਨਾਂ ਦੇ ਮਾਪਿਆਂ ਨੂੰ ਵੀ ਚਾਹੀਦਾ ਯਾਰ ਵੀ ਸਾਡਾ ਜਵਾਕ ਕਿੱਧਰ ਜਾ ਰਿਹਾ, ਉਹਨੂੰ ਰੋਕਣਾ ਚਾਹੀਦਾ, ਉਹਨੂੰ ਟੋਕਣਾ ਚਾਹੀਦਾ ਵੀ ਭਾਈ 10 ਰੁਪਈਆਂ ਦਾ ਕੰਮ ਕਰ ਲੈ, ਤੇਰੇ ਲਵੇ ਤੂੰ ਕੰਮ 10 ਦਾ ਕਰਦਾ ਨਹੀਂ, ਨਵੇਂ ਕੱਪੜੇ ਪਾਉਣਾ ਤੇ ਚੱਕਦਾ ਮੋਟਰਸਾਈਕਲ ਠੂਹ ਗੇੜਾ ਇੱਧਰ, ਠੂਹ ਗੇੜਾ ਇੱਧਰ, ਸਾਰੇ ਪਿੰਡ ਉੱਤੋਂ ਤੂੰ ਗੇੜੇ ਨਹੀਂ ਲਾਉਣੋਂ ਹਟਦਾ। ਤੇ ਬਾਅਦ ਵਿੱਚ ਜਦੋਂ ਉਹ ਇਹੋ ਜਿਹੀ ਸੰਗਤ 'ਚ ਪੈ ਜਾਂਦੇ ਆ ਵੀ ਯਾਰ ਚਿੱਟੇ ਤੇ ਲੱਗ ਗਿਆ ਕੋਈ, ਕੋਈ ਦਾਰੂ ਪੀਣ ਲੱਗ ਗਿਆ, ਕੋਈ ਕੁਛ ਲੱਗ ਗਿਆ, ਤੇ ਉਹੀ ਉਦੋਂ ਬਾਅਦ 'ਚ ਜਦੋਂ ਉਹਨਾਂ ਨੂੰ ਘਰੋਂ ਵੀ ਨਹੀਂ ਪੈਸੇ ਮਿਲਦੇ, ਫਿਰ ਉਹ ਬੰਦੇ ਇਹ ਲੱਸੀ ਦੀਆਂ ਚੋਰੀਆਂ ਕਰਨ ਸਿੱਖਦੇ ਨੇ ਤੇ ਉਦੋਂ ਬਾਅਦ 'ਚ ਉਹੀ ਬੰਦੇ ਫਿਰ ਜਾ ਕੇ ਵੱਡੀਆਂ ਚੋਰੀਆਂ ਨੂੰ ਅੰਜਾਮ ਦਿੰਦੇ ਨੇ।
ਉਹ 'ਚ ਨਾ ਮੈਨੂੰ ਲੱਗਦਾ ਆਪਾਂ ਸਰਕਾਰ ਤਾਂ ਚਲੋ ਇਨਵੋਲਵ ਹੈਗੀ ਇਹ 'ਚ ਵੀ ਬੇਰੁਜ਼ਗਾਰੀ ਆ।
ਹਾਂਜੀ
ਥੋੜ੍ਹਾ ਜਿਹਾ ਆਪਣੇ ਲੋਕ ਵੀ ਨਾ ਫੁਕਰਪੁਣੇ 'ਚ ਪੈਰ ਵੱਧ ਰੱਖਣ ਲੱਗ ਗਏ, ਵੀ ਫੁਕਰਪੁਣਾ ਬਾਹਲਾ ਕਰਨ ਲੱਗ ਗਏ।
ਹਾਂਜੀ ਹਾਂਜੀ।
ਗੱਡੀਆਂ 'ਤੇ ਗੇੜੀਆਂ ਮਾਰਨੀਆਂ ਸਿਟੀਆਂ 'ਚ, ਹੋਰਨ ਵੱਡੇ ਵੱਡੇ ਲਵਾਉਣੇ।
ਬਿਲਕੁਲ ਬਿਲਕੁਲ ਜੀ। ਹਾਂਜੀ
ਜੇ ਆਪਾਂ ਕਹਿ ਦਈਏ ਨਾ ਵੀ ਚਲੋ ਸਰਕਾਰੀ ਜੋਬ ਨਹੀਂ ਮਿਲਦੀ, ਕਈ ਲੋਕ ਪ੍ਰਾਈਵੇਟ ਵੀ ਜੋਬ ਕਰਦੇ ਆ,
ਹਾਂਜੀ। ਕਈ ਬੰਦੇ ਬਹੁਤ ਵਧੀਆ ਪੜ੍ਹੇ ਲਿਖੇ ਮੁੰਡੇ ਤੇ ਬਰਗਰਾਂ ਦੀਆਂ ਰੇਹੜੀਆਂ ਲਾਈ ਬੈਠੇ ਨੇ ਬਾਈ।
ਫਿਰ ਚੰਗੀ ਗੱਲ ਆ।
ਚੰਗੀ ਗੱਲ ਨਾ।
ਮੈਨੂੰ ਲੱਗਦਾ ਨਾ ਆਪਣੇ ਲੋਕ ਨਾ ਥੋੜ੍ਹਾ ਜਿਹਾ ਪਤਾ ਨਹੀਂ ਤਾਂ ਆਪਦੇ ਆਪ ਨੂੰ ਬਾਹਲੀ ਹਾਈ ਲੈਵਲ ਦਾ ਉਹ ਕਰਦੇ ਆ ਵੀ ਕਿਤੇ ਆਹ ਚੱਕਰ 'ਚ ਭੁੱਖੇ ਨਾ ਮਰ ਜਿਓ।
ਹਾਂਜੀ। ਵੀ ਕੰਮ ਕਰਨਾ ਜ਼ਰੂਰੀ ਹੈ।
ਜੇ ਰਿਐਲਿਟੀ ਆ, ਕੰਮ ਕਰਨਾ ਚਾਹੀਦਾ।
ਬਿਲਕੁਲ ਜੀ।
ਹੁਣ ਆਪਾਂ ਕਹਿੰਦੇ ਨੇ ਹੁਣ ਬਾਹਰਲੀ ਉਹਦਾ ਸਿਟੀ ਦਾ ਬੰਦਾ ਆ ਕੇ ਇੱਥੇ ਯੂਪੀ ਜਾਂ ਬਿਹਾਰ ਦਾ ਕੰਮ ਕਰ ਰਿਹਾ, ਉਹ ਸੰਗਦਾ ਨਹੀਂ ਨਾ।
ਜੀ। ਨਾ, ਬਿਲਕੁਲ ਵੀ ਨਹੀਂ।
ਉੱਦਾਂ ਹੀ ਆਪਣੇ ਇੰਡੀਆ ਤੋਂ ਆ ਕੇ,
ਚਾਹੇ ਉਹਨੂੰ ਕੁਝ ਵੀ ਕਰਨਾ ਪੈ ਜੇ, ਗੋਲ ਗੱਪੇ ਲਾਉਣੇ ਪੈ ਜਾਣ, ਕੋਈ ਬਰਗਰ ਬਣਾਉਣਾ ਪੈ ਜੇ, ਕੁਝ ਵੀ ਕਰਨਾ ਪੈ ਜੇ, ਤੇ ਉਹ ਜ਼ਰੂਰ ਕਰਦਾ, ਪਰ ਆਪਣੇ ਬੰਦੇ ਇਹ ਨਹੀਂ ਕਰਦੇ।
ਹੁਣ ਇੰਡੀਆ ਤੋਂ ਆਪਣੇ ਬਾਹਰ ਆ ਕੇ ਲੋਕ ਸਾਰੇ ਕੰਮ ਹੀ ਕਰਦੇ ਆ।
ਬਿਲਕੁਲ ਜੀ।
ਪਰ ਹਾਂ, ਕਈ ਵਾਰ ਐਂ ਹੁੰਦਾ ਵੀ ਜਿੰਨਾ ਮੁੱਲ ਉੱਥੇ ਚਾਹੀਦਾ ਗਾ ਕੰਮ ਦਾ, ਉਨਾ ਨਹੀਂ ਪੈਂਦਾ, ਨਹੀਂ ਪੈਂਦਾ।
ਉਹਨਾਂ ਨਹੀਂ ਮਿਲਦਾ। ਹਾਂਜੀ ਹਾਂਜੀ ਹਾਂਜੀ।
ਪਰ ਅੱਜ ਦੇ ਟਾਈਮ 'ਚ ਮੈਂ ਕਈ ਕੁਲਚੇ ਵਾਲੇ ਸੁਣਿਆ, ਕਈ ਆਪਣੇ ਸੰਗਰੂਰ ਹੁੰਦਾ ਸੀ ਕੁਲਚੇ ਵਾਲਾ, ਮੈਂ ਨਾਂ ਭੁੱਲ ਗਿਆ, ਉਹ ਕਿੰਨੇ ਪੈਸੇ ਆ ਬੰਦੇ ਨੇ ਮਿਹਨਤ ਕੀਤੀ ਕਮਾਈ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਕਾਫੀ ਜਗ੍ਹਾ 'ਤੇ ਹੋਰ ਵੀ ਇੱਦਾਂ ਦੇ ਹੋਏ ਜਿਹੜੇ ਸਟਾਲ ਲਾਈ ਹੋਈ ਆ, ਵਧੀਆ ਕੰਮ ਕਰਦੇ ਆ।
ਬਿਲਕੁਲ। ਗੱਲ ਇਹ ਹੈ ਜੀ, ਮਿਹਨਤ ਦਾ ਮੁੱਲ ਤਾਂ ਪੈਂਦਾ ਹੀ ਪੈਂਦਾ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ।
ਹਾਂ, ਉਹ ਤਾਂ ਫਿਰ ਪੈਣੀ ਆ ਨਾ, ਜੇ ਆਪਾਂ ਕਹੀਏ ਵੀ ਇੱਕੋ ਦਿਨ ਉਹ ਹੋ ਜੇ, ਨਹੀਂ ਹੁੰਦਾ ਭਾਜੀ ਇਹ, ਉਹ ਥੋੜ੍ਹਾ ਜਿਹਾ ਟਾਈਮ ਲੱਗਦਾ।
ਬਿਲਕੁਲ ਜੀ, ਬਿਲਕੁਲ। ਤੇ ਇੱਕ ਦਿਨ ਚ ਤਾਂ ਨਹੀਂ ਕੁਛ ਹੁੰਦਾ ਹੈਗਾ। ਬਿਲਕੁਲ ਜੀ।
ਬਾਕੀ ਨਾ ਆਪਣੇ ਲੋਕ ਥੋੜ੍ਹੇ ਧਿਆਨ ਦੇਣ ਇਹ ਚੀਜ਼ਾਂ 'ਤੇ। ਇੱਕ ਮੈਂ ਗੱਲ ਹੋਰ ਕਰਨ ਲੱਗਿਆ ਸੀ ਅੱਜ, ਉਹ ਜਿਹੜੀ ਆਪਣੀ ਹੋਈ ਨਹੀਂ ਸੀ ਔਰਤ ਆਪਣੀ, ਜੋ ਨੰਬਰ ਫੜਾਇਆ ਸੀ ਨਾ, ਪਤਾ ਨਹੀਂ ਕੀ ਫੜਾਇਆ, ਰੀਲ ਜੀ ਵਾਇਰਲ ਹੋਈ ਸੀ ਨਾ,
ਹਾਂਜੀ। ਹਾਂ, ਉਹ ਕਹਿੰਦਾ ਸੀ ਮੁੰਡੇ ਨੇ, ਮੈਂ ਥੱਲੇ ਕਮੈਂਟ ਵੀ ਲਿਖਿਆ ਸੀ, ਕਹਿੰਦਾ ਇਹ ਮੇਰੀ ਮੰਮੀ ਤੇ ਡੈਡੀ ਨੇ, ਤੇ ਮੇਰੇ ਡੈਡੀ ਨੇ ਕਹਿੰਦਾ ਵੀ ਟੋਕਨ ਫੜਾਇਆ ਸੀ ਮੇਰੀ ਮੰਮੀ ਨੂੰ, ਤੇ ਕਈ ਲੋਕਾਂ ਨੇ ਵਿਊ ਲੈਣ ਦੇ ਮਾਰਿਆਂ ਨੇ ਉਹਨੂੰ ਇਹੋ ਜਿਹੇ ਤਰੀਕੇ ਨਾਲ ਪੇਸ਼ ਕਰਿਆ, ਪਰ ਹਾਲੇ ਤੱਕ ਇਹ ਗੱਲ ਕਲੀਅਰ ਨਹੀਂ ਆ ਵੀ ਉਹ ਸੱਚੀ ਹੈ ਜਾਂ ਝੂਠੀ ਹੈ।
ਸੱਚੀ ਹੈ ਨਾ ਉਹ, ਮੈਂ ਦੇਖੀ ਆ ਬੋਲਦੀ ਨਾ ਉਹ।
ਹਾਂਜੀ, ਤੇ ਉਹਨੇ ਮਹਿਲਾ ਨੇ ਜਾ ਕੇ ਥਾਣੇ ਦੇ ਵਿੱਚ ਰਿਪੋਰਟ ਵੀ ਲਿਖਾਈ ਆ, ਪਰਚਾ ਵੀ ਲਿਖਾਇਆ ਵੀ ਭਾਈ ਮੇਰੀ ਵੀਡੀਓ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਹੈ, ਵੀ ਇਦਾਂ ਦੀ ਕੋਈ ਗੱਲ ਨਹੀਂ, ਮੈਂ ਸਿਰਫ ਹੱਥ ਧੋ ਰਹੀ ਸੀ, ਮੇਰੇ ਘਰ ਵਾਲੇ ਨੇ ਮੈਨੂੰ ਟੋਕਨ ਫੜਾਇਆ।
ਫਿਰ ਉਹੀ ਕਹਿੰਦੇ ਵੀ ਆਪਾਂ ਵਿਊ ਯਾਰ, ਮੈਨੂੰ ਲੱਗਦਾ ਨਾ ਆਪਣੇ ਲੋਕਾਂ ਨੂੰ ਨਾ ਯੂਜ਼ ਨਹੀਂ ਕਰਨਾ ਆਉਂਦਾ।
ਯੂਜ਼ ਕਰਨਾ ਤਾਂ ਆਉਂਦਾ ਸੀ ਵੀ ਗਲਤ ਤਰੀਕੇ ਨਾਲ ਵੱਧ ਕਰਨਾ ਆਉਂਦਾ।
ਫਿਰ ਉਹੀ ਗੱਲ ਕਰ ਰਹੇ ਆ ਨਾ ਵੀ ਚੰਗੇ ਤਰੀਕੇ ਨਾਲ ਯੂਜ਼ ਕਰੋ ਨਾ ਯਾਰ ਚੀਜ਼ ਇਹ।
ਹਾਂਜੀ। ਹਾਂਜੀ।
ਆਪਾਂ ਕੋਈ ਚੰਗਾ ਮੈਸੇਜ ਦਿਓ ਯਾਰ, ਹੁਣ ਆਪਾਂ ਚੰਗਾ ਮੈਸੇਜ ਦੇ ਰਹੇ ਹਾਂ ਬੈਠੇ, ਆਪਾਂ ਤਾਂ ਲੋਕ ਗਾਲਾਂ ਕੱਢਦੇ ਹੋਣੇ।
ਬਿਲਕੁਲ। ਹਾਂਜੀ। ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਗਾਲਾਂ ਪੈਣੀ ਪੈਣੀ
ਇਹ ਰਿਐਲਿਟੀ ਰਿਐਲਿਟੀ ਹੈ। ਕਈ ਤਾਂ ਐਂ ਕਹਿੰਦੇ ਹੋਣੇ ਯਾਰ ਵੀ ਇਹਨਾਂ ਨੂੰ ਹਟਾਓ ਯਾਰ, ਕੀ ਕੰਮ ਤੇ ਲੱਗਿਆ।
ਜੀ, ਬਿਲਕੁਲ।
ਚਲੋ ਉਹ ਆਪਾਂ ਨੂੰ ਪਤਾ ਆਪਣੇ ਮਨ ਦੀ ਸੰਤੁਸ਼ਟੀ ਆ, ਜੇ ਮੈਨੂੰ ਕੁਛ ਚੰਗਾ ਬੋਲ ਕੇ ਮੈਨੂੰ ਕੁਛ ਵਧੀਆ ਫੀਲ ਹੁੰਦਾ ਤਾਂ ਮੇਰੇ ਮਨ ਨੂੰ ਹੁੰਦਾ ਫੀਲ।
ਬਿਲਕੁਲ। ਬਿਲਕੁਲ ਜੀ। ਬਿਲਕੁਲ ਜੀ। ਪਰ ਆਪਾਂ ਉਹ ਕੰਮ ਨਹੀਂ ਕਰਦੇ ਹੈਗੇ ਕਿਸੇ ਦੀ ਕੋਈ ਕਿੱਧਰ ਦੀ ਵੀਡੀਓ ਤੇ ਲੈ ਕੇ ਕਿੱਧਰ ਜਾਣੀ।
ਨਹੀਂ ਉਹ ਤਾਂ ਫਿਰ ਆਪਾਂ ਨਾ ਤਾਂ ਖੂਨ 'ਚ ਆ, ਉਹ ਹੋਣੀ ਵੀ ਨਹੀਂ ਆਪਾਂ ਤੋਂ।
ਹਾਂ, ਬਿਲਕੁਲ ਜੀ। ਤੇ ਆਪਣਾ ਕੰਮ ਆ ਸਿਰਫ ਸਹੀ ਨੂੰ ਸਹੀ ਕਹਿਣਾ ਤੇ ਗਲਤ ਨੂੰ ਗਲਤ ਕਹਿਣਾ। ਬਿਲਕੁਲ।
ਥੋੜ੍ਹਾ ਜਿਹਾ ਆਪਾਂ ਯਾਰ ਧਿਆਨ ਦਈਏ ਚੀਜ਼ਾਂ 'ਚ ਵੀ ਆਪਾਂ।
ਵੀ ਉਹਨਾਂ ਦੀ ਗੱਲ ਕੁਝ ਵੀ ਨਹੀਂ ਸੀ ਤੇ ਗੱਲ ਕਿੱਥੇ ਤੱਕ ਪਹੁੰਚਾਤੀ ਉਹਨਾਂ ਦੀ, ਵੀ ਇੱਕ ਸਿਆਣੀ ਬਿਆਣੀ ਔਰਤ ਇੱਕ ਬੰਦੇ ਨੂੰ ਨੰਬਰ ਲੈ ਗਈ ਫੜ ਕੇ, ਤੇ ਗੱਲ ਕਿੱਧਰ ਦੀ ਕਿੱਧਰ ਲੈ ਗਈ।
ਫਿਰ ਉਹੀ ਤਾਂ ਗੱਲ ਕਹਿ ਰਿਹਾ ਵੀ ਆਪਾਂ ਯਾਰ ਆਪਣੇ ਲੋਕ ਨਾ ਵਿਊਆਂ ਚੱਕਰ 'ਚ ਪੈ ਗਏ ਵੀ ਸਾਨੂੰ ਵਿਊ ਆਉਣਗੇ ਓਏ।
ਬਿਲਕੁਲ ਜੀ।
ਫਿਰ ਉਹਨੂੰ ਨਾ ਪਤਾ ਕੀ, ਜਦੋਂ ਵਿਊ ਆ ਜਾਂਦੇ ਨਾ, ਫਿਰ ਉਹ ਨਾ ਇੰਸਟਾਗ੍ਰਾਮ 'ਤੇ ਨਾ ਪਿੰਨ ਕਰ ਦਿੰਦੇ ਉੱਪਰ ਵੀ ਲੋਕ ਸਾਨੂੰ ਦੇਖਣ ਇੰਨੇ ਵਿਊ ਆਏ ਆ।
ਹੂੰ। ਬਿਲਕੁਲ ਜੀ। ਜੀ।
ਯਾਰ ਕਿਸੇ ਦੀ ਤੁਸੀਂ ਗਲਤ ਜਾਣਕਾਰੀ ਦਓਗੇ, ਉਹ ਫਿਰ ਉਹ ਵਿਊ ਦਾ ਹੀ ਕਰਨਾ।
ਹਾਂਜੀ। ਵੀ ਤੁਸੀਂ ਕਿਸੇ ਦੀ ਇੱਜ਼ਤ ਜਾਨ ਖਰਾਬ ਕਰ ਰਹੇ ਹੋ, ਵੀ ਮਾੜਾ ਜਿਹਾ ਯਾਰ ਦੇਖਣਾ ਬਣਦਾ।
ਹਾਂ, ਆਪਣੇ ਲੋਕ ਯਾਰ ਭੁੱਲ ਗਏ ਸ਼ਾਇਦ, ਮੈਨੂੰ ਲੱਗਦਾ ਜਦੋਂ ਕਦੇ ਆਪਦੇ ਘਰੇ ਇਹ ਚੀਜ਼ ਵਾਪਰਦੀ ਆ, ਫਿਰ ਲੋਕਾਂ ਨੂੰ ਉਹ ਚੀਜ਼ ਫਿਰ ਅੱਗੇ ਆਉਂਦੀ ਆ, ਫਿਰ ਦੇਖਣਾ ਪੈਂਦਾ।
ਬਿਲਕੁਲ ਜੀ।
ਇਹ ਲੋਕ ਥੋੜ੍ਹੇ ਜਿਹੇ ਆਪਣੇ ਯਾਰ ਘੱਟ ਧਿਆਨ ਦੇ ਰਹੇ ਆ ਇਹ ਚੀਜ਼ 'ਤੇ, ਥੋੜ੍ਹਾ ਜਿਹਾ ਚਾਹੀਦਾ ਆਪਣੇ ਲੋਕਾਂ ਨੂੰ। ਮੈਨੂੰ ਤਾਂ ਲੱਗਦਾ ਯਾਰ ਸੋਸ਼ਲ ਮੀਡੀਆ ਬੰਦ ਹੋ ਜਾਏ ਨਾ ਆਪਣੇ, ਐ ਨਾ ਕਹੋ ਵੀ ਰੁਜ਼ਗਾਰ ਚੱਲਦਾ, ਇਹ ਰੁਜ਼ਗਾਰ ਨਹੀਂ ਹੈਗਾ, ਇਹ ਤਾਂ ਰੋਟੀਆਂ ਸੇਕਦੇ ਫਰੀ ਦੀ ਆਪਾਂ, ਇਸ ਹਿਸਾਬ ਦੀ ਗੱਲ ਕਰੀਏ ਹਨਾ।
ਬਿਲਕੁਲ ਜੀ, ਜਿਵੇਂ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ,
ਤੇ ਮੈਂ ਕਹਿੰਦਾ ਜੇ ਬੰਦ ਹੋ ਜਾਣ, ਜਿਵੇਂ ਟਿਕਟੋਕ ਬੰਦ ਹੋਇਆ ਸੀ ਨਾ, ਮੈਂ ਕਹਿੰਦਾ ਅੱਧੇ ਲੋਕ ਸਹੀ ਪਾਗਲ ਤੋਂ ਸਹੀ ਹੋ ਜਾਣਗੇ।
ਬਿਲਕੁਲ ਜੀ, ਬਿਲਕੁਲ ਜੀ। ਬਹੁਤ ਲੋਕ ਪੰਜਾਬ ਦੇ ਵਿੱਚ ਵੀ ਇਦਾਂ ਦੇ ਨੇ ਜਿਹੜੇ ਵੀ ਗਲਤ ਚੀਜ਼ਾਂ ਜਵਾਕਾਂ ਦੇ ਅੱਗੇ ਪਰੋਸ ਰਹੇ ਨੇ ਬਹੁਤ ਜ਼ਿਆਦਾ। ਤੇ ਰਹੀ ਗੱਲ ਆ ਆਪਣੇ ਪਿੰਡਾਂ ਦੇ ਵਿੱਚ ਹੋਣ ਵਾਲੇ, ਮੰਨ ਲਓ ਕੋਈ ਕਬੱਡੀ ਕੱਪ ਹੁੰਦਾ, ਕੋਈ ਵੀ ਪ੍ਰੋਗਰਾਮ ਹੁੰਦਾ, ਵੱਡਾ ਪ੍ਰੋਗਰਾਮ ਹੁੰਦਾ, ਤਾਂ ਉੱਥੇ ਇਹੋ ਜਿਹੇ ਚੀਫ ਗੈਸਟ ਬੁਲਾਏ ਜਾਂਦੇ ਨੇ ਯਾਰ, ਜਿਨ੍ਹਾਂ ਦੀ ਕੋਈ ਦੇਣ ਹੀ ਨਹੀਂ ਹੈਗੀ।
ਫਿਰ ਉਹੀ ਤਾਂ ਕਹਿੰਦਾ ਵੀ ਜਿਹੜੇ ਇੰਸਟਾਗ੍ਰਾਮ ਤੇ ਜਿਨ੍ਹਾਂ ਦੇ 20-20 ਹਜ਼ਾਰ ਫੋਲੋਅਰ ਆ,
ਵੀ ਉਹਨਾਂ ਦੀ ਦੇਣ ਕੀ ਆ ਕਿਸੇ? ਜੇ ਤੁਸੀਂ ਬੁਲਾਉਣੇ ਹੀ ਆਏ ਯਾਰ ਕਿਸੇ ਹਨਾ ਪੁਰਾਣੇ ਵੱਡੇ ਕਬੱਡੀ ਖਿਡਾਰੀ ਨੂੰ ਬੁਲਾ ਲਓ ਯਾਰ, ਤੁਸੀਂ ਕਬੱਡੀ ਦਾ ਕੱਪ ਕਰਾ ਰਹੇ ਹੋ, ਘੱਟੋ ਘੱਟ ਪਤਾ ਤਾਂ ਲੱਗੇ ਯਾਰ ਵੀ ਆਹ ਬੰਦਾ ਖੇਡਦਾ ਹੁੰਦਾ ਸੀ ਬਾਈ ਯਾਰ।
ਇਹ ਤਾਂ ਭਾਈ ਹੁਣ ਕੀ ਆਖਾਂ ਮੈਂ, ਹੁਣ ਜੇ ਕੁਝ ਬੋਲਾਂਗੇ ਤਾਂ ਫਿਰ ਗਲਤ ਕੰਮ ਹੋ ਜਾਣੀ ਗੱਲ।
ਹਾਂ ਬਿਲਕੁਲ ਜੀ, ਬਿਲਕੁਲ।
ਬੋਲੂ ਮੈਂ ਜ਼ਰੂਰ ਕਦੇ ਆਹ ਮੁੱਦੇ ਤੇ, ਮੇਰੇ ਲਵੇ ਬਹੁਤ ਚੀਜ਼ਾਂ ਪਈਆਂ, ਉਹ ਹਾਂ ਟਾਈਮ ਲੈ ਕੇ ਆਊ, ਉਹ ਵੀ ਦੇਖਦੇ ਕੀ ਬਣਦਾ।
ਕੋਈ ਨਹੀਂ ਜੀ, ਲੈ ਕੇ ਜ਼ਰੂਰ ਆਵਾਂਗੇ। ਤੇ ਠੀਕ ਹੈ ਜੀ।
ਬਾਕੀ ਥੋੜ੍ਹਾ ਧਿਆਨ ਦਿਓ ਜਿਹੜਾ ਲੱਸੀ ਚੋਰੀ ਵਾਲਾ ਮੁੱਦਾ, ਇਹ ਥੋੜ੍ਹਾ ਜਿਹਾ ਜ਼ਿਆਦਾ ਵੱਡਾ,
ਲੱਸੀ ਚੋਰਾਂ ਤੋਂ ਜ਼ਰੂਰ ਬਚ ਕੇ ਰਹੋ ਜੀ। ਹਾਂਜੀ, ਇਹ ਸੋਚਣ ਵਾਲੀ ਗੱਲ ਆ ਵੀ ਆਪਾਂ ਯਾਰ ਇੰਨੇ ਕੁ ਵੀ ਸੇਫ ਨਹੀਂ ਵੀ ਆਪਣੇ ਜਵਾਕ, ਆਪਣੇ ਮਾਂ ਪਿਓ, ਆਪਣਾ ਬਾਪੂ ਤੁਰ ਕੇ ਇਕੱਲਾ ਲੱਸੀ ਦੀ ਕੇਨੀ ਲੈ ਕੇ ਆ ਸਕਦਾ ਯਾਰ, ਪੰਜਾਬ ਦੇ ਆਹ ਹਾਲਾਤ ਨੇ।
ਬਾਅਦ 'ਚ ਕਾਲਾ ਨੂਣ ਪਾ ਕੇ ਪੀਤੀ ਹੋਣੀ ਉਹਨਾਂ ਨੇ।
<laughs> ਚਲੋ ਠੀਕ ਹੈ ਜੀ, ਓਕੇ ਜੀ, ਸਤਿ ਸ੍ਰੀ ਅਕਾਲ ਜੀ।
ਸਹੀ ਆ, ਓਕੇ।